ਲਓ ਜੀ, ਅੱਜ ਆਪਾਂ ਆਪਣੇ ਚੈਨਲ ਤੇ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਨੁਕਰੀ ਵਛੇਰੀ। ਬਹੁਤਿਆਂ ਸੱਜਣਾ ਨੇ ਆਖਣਾ ਕਿ ਘੋੜੀ ਨੂੰ ਵਛੇਰੀ ਆਖੀ ਜਾਂਦਾ, ਪਰ ਗੱਲ ਸੱਜਣੋ ਤੁਹਾਡੀ ਵੀ ਸੱਚ ਹੈ। ਬੋਡੀ ਬਣਤਰ ਦੇ ਹਿਸਾਬ ਨਾਲ ਇਹ ਘੋੜੀ ਲੱਗਦੀ ਆ, ਉਮਰ ਪੱਖੋਂ ਬਿਲਕੁਲ ਵਛੇਰੀ ਆ। ਤੇ ਜੇ ਗੱਲ ਕਰੀਏ ਆਪਾਂ ਇਹਦੀ ਉਮਰ ਦੀ, ਉਮਰ ਮਾਲਕਾਂ ਨੇ ਇਹਦੀ ਉਨੱਤੀ ਮਹੀਨੇ ਦੱਸੀ ਆ, ਜੋ ਕਿ ਵਿਦ ਪ੍ਰੂਫ। ਤੇ ਬਾਕੀ ਤੁਸੀਂ ਬੋਡੀ ਬਣਤਰ ਵਛੇਰੀ ਦੀ ਸਕਰੀਨ ਤੇ ਚੈੱਕ ਕਰ ਸਕਦੇ ਹੋ। ਤੇ ਇਹ ਵਛੇਰੀ ਬਾਈ ਹੁਣਾਂ ਨੇ ਸੇਲ ਕਰਨੀ ਆ। ਤੇ ਜਿਹੜੇ ਆਪਣੇ ਭਰਾ ਨੁਕਰੀ ਵਛੇਰੀ ਜਾਂ ਨੁਕਰੀ ਘੋੜੀ ਦੀ ਭਾਲ ਕਰ ਰਹੇ ਸੀ, ਤੇ ਕਿਸੇ ਇੱਕ ਸੱਜਣ ਵਾਸਤੇ ਇਹ ਵੀਡੀਓ ਬੜੀ ਖਾਸ ਹੋਣ ਵਾਲੀ ਆ। ਤੇ ਸੱਜਣੋ, ਵਛੇਰੀ ਦੀ ਉਮਰ ਹੈਗੀ ਆ ਉਨੱਤੀ ਮਹੀਨੇ ਤੇ ਹਾਈਟ ਹੋ ਗਈ ਇਹਦੀ ਸੱਠ ਪਲੱਸ। ਤੇ ਫਤਿਹਵੀਰ ਘੋੜੇ ਦੀ ਡਾਇਰੈਕਟ ਬੱਚੀ ਆ ਵਿਦ ਪ੍ਰੂਫ ਮਾਲਕਾਂ ਦੇ ਦੱਸਣ ਅਨੁਸਾਰ। ਤੇ ਬਾਕੀ ਵਛੇਰੀ ਦੀਆਂ ਆਪਣੀਆਂ ਕੱਟ ਕੰਡੀਸ਼ਨਾਂ ਤੁਸੀਂ ਚੈੱਕ ਕਰ ਸਕਦੇ ਹੋ। ਬਲੱਡ ਲਾਈਨ ਬਾਡੀ ਬਣਤਰ 'ਚ ਵਿਖਾਉਂਦੀ ਆ ਤੇ ਬੜੀ ਸ਼ੌਕੀਨ ਬੱਚੀ ਆ ਤੇ ਬਿਲਕੁਲ ਸਪੋਰਟ ਲੈਸ ਆ ਸੱਜਣੋ। ਇੱਕ ਦੋ ਸਪੋਰਟ ਕੰਨਾਂ 'ਚ ਹੈਗੇ ਆ, ਬਾਕੀ ਬਿਲਕੁਲ ਸਪੋਰਟਲੈਸ ਬੱਚੀ ਆ। ਬਹੁਤ ਹੀ ਚੰਗੀ ਬਲੱਡ ਲਾਈਨ। ਤੇ ਜਿਨ੍ਹਾਂ ਵੀਰਾਂ ਨੂੰ ਵਛੇਰੀ ਵਧੀਆ ਲੱਗੀ, ਬਾਈਆਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਕਾਲ ਕਰ ਲਿਓ। ਕਾਲ ਕਰਕੇ ਬਾਈਆਂ ਨੂੰ ਡਿਮਾਂਡ ਪੁੱਛ ਸਕਦੇ ਆ, ਬਾਈ ਹੁਣੀ ਕੀ ਡਿਮਾਂਡ ਕਰਦੇ ਆ। ਬਾਕੀ ਜਿਨ੍ਹਾਂ ਵੀਰਾਂ ਨੇ ਕੋਈ ਜਾਨਵਰ ਆਪਣਾ ਸੇਲ ਕਰਨਾ, ਐਡ ਲਵਾਉਣੀ ਆ, ਤੇ ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਬਿਲਕੁਲ ਫ੍ਰੀ ਐਡ ਲਾਉਂਦੇ ਆ। ਬਾਕੀ ਘੋੜਿਆਂ ਦੇ ਸ਼ੌਕੀਨਾਂ ਵਾਸਤੇ ਦਿਨ ਰਾਤ ਹਾਜ਼ਰ ਰਹੀਦਾ। ਬਾਕੀ ਆਪਣੇ ਨਵੇਂ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਡੇ ਵਾਸਤੇ ਹੋਰ ਘੋੜੀਆਂ ਘੋੜੇ ਸੇਲ ਵਾਸਤੇ ਲੈ ਕੇ ਆਈਏ। ਇਸੇ ਤਰ੍ਹਾਂ ਤੁਹਾਡਾ ਸਾਰਿਆਂ ਦਾ ਧੰਨਵਾਦ।